ਸਤਿਗੁਰੂ ਦੀ ਸਾਜੀ ਨਵਾਜੀ ਗੁਰੂ ਖਾਲਸਾ ਸਾਧ ਸੰਗਤ ਜੀਓ ਅੱਜ ਛੋਟੇ ਸਾਹਿਬ ਜੀ ਆਦਿਆਂ ਦਾ ਜੋਤੀ ਜੋਤ ਸਮਾਉਣ ਦਾ ਸ਼ਹੀਦੀ ਗੁਰਪੁਰਬ ਹੈ ਸਾਧ ਸੰਗਤ ਜੀ ਗੁਰੂ ਮਾਰਿਆ ਸੱਚੇ ਪਾਤਸ਼ਾਹ ਜੀ ਦੇ ਸਾਹਿਬ ਜਦੇ ਵੱਡੇ ਦੋ ਬਾਬਾ ਅਗੀਰ ਸਿੰਘ ਸਾਹਿਬ ਜੀ ਬਾਬਾ ਦੁਜਾਰ ਸਿੰਘ ਸਾਹਿਬ ਜੀ ਜਿਨ੍ਹਾਂ ਦੀ 16 ਸਾਲ ਤੇ ਵੱਡਿਆਂ ਦੀ ਉਮਰ ਸੀ ਛੋਟਿਆਂ ਦੀ 11 ਸਾਲ ਦੀ ਉਮਰ ਸੀ ਉਹਨਾਂ ਚਮਕੌਰ ਸਾਹਿਬ 'ਵੀ ਜੰਗ ਕਰਕੇ ਧਰਮ ਦੀ ਰੱਖਿਆ ਵਾਸਤੇ ਗੁਰੂ ਮਹਾਰਾਜ ਸਾਹਿਬ ਦੇ ਗਰੀਬ ਨਵਾਜ਼ ਜੀ ਨੇ ਜਿੱਥੇ ਹੋਰ ਸਿੱਖਾਂ ਨੂੰ ਕੁਰਬਾਨ ਕੀਤਾ ਆਪਣੇ ਜਿਗਰ ਦੇ ਟੋਟਿਆਂ ਨੂੰ ਦੇ ਕੇ ਸਾਨੂੰ ਬਚਾਇਆ ਸੱਚੇ ਪਾਤਸ਼ਾਹ ਜੀ ਨੇ ਕਿਰਪਾ ਦ੍ਰਿਸ਼ਟੀ ਕੀਤੀ ਹੈ ਮੁਲਕ ਦੇ ਤੇ ਤਰਸ ਕੀਤਾ ਹੈ ਜੇ ਮਾਰਾ ਸਾਹਿਬ ਸਾਹਿਬ ਜਿਆਦੇ ਨੂੰ ਨਾਮ ਕੁਰਬਾਨ ਕਰਦੇ ਸਭ ਸੰਗਤ ਦੀ ਦੁਨੀਆ ਦੇ ਅੰਦਰ ਧਰਮ ਨਹੀਂ ਸੀ ਕਾਇਮ ਹੋਣਾ ਜਿਵੇਂ ਗੁਰੂ ਤੇਗ ਬਹਾਦਰ ਸਾਹਿਬ ਦੇ ਸਿਖ ਦੇਣ ਨਾਲ ਹੀ ਜ਼ੁਲਮ ਦੀ ਜੜ ਪੱਟੀ ਗਈ ਸੀ ਰੰਗਜੀਤ ਉਹ ਤੋਂ ਬਾਅਦ ਦਿੱਲੀ ਵਿੱਚ ਨਹੀਂ ਸੀ ਸੌਣ ਸਕਿਆ ਭਾਈ ਮਤੀ ਦਾਸ ਜੀ ਨੇ ਐਸਾ ਉਹਦਾ ਮੂਦਾ ਉਲਟਾਇਆ ਸੀ ਪਲੰਗ ਮੁੜ ਕੇ ਦਿੱਲੀ ਦੀ ਰਾਤ ਨਹੀਂ ਸੀ ਕੱਟਦਾ ਸੌ ਨਹੀਂ ਸਕਦਾ ਅਖੀਰ ਜੰਗ ਦੇ ਬਹਾਨੇ ਦੱਖਣ ਵਿੱਚ ਜਾ ਕੇ ਆਪਣਾ ਸਮਾਂ ਬਤੀਤ ਕੀਤਾ ਸੀ ਇਸੇ ਪ੍ਰਕਾਰ ਇਸ ਹੰਗੂਵੇ ਅੰਦਰ ਸਾਧ ਸੰਗਤ ਜੀ ਜਿੱਥੇ ਨਵਾਬ ਬਜੀਦਾ ਸੀ ਅਤੇ ਜਿਸਨੇ ਗੁਰੂ ਮਹਾਰਾਜ ਸਾਹਿਬ ਦੇ ਨਾਲ ਜੰਗ ਕਰਕੇ ਨਰਮੋਹਗੜ੍ਹ ਤੋਂ ਹਾਰ ਖਾਧੀ ਸੀ ਉਹ ਚੋਜੀ ਬਾਦਸ਼ਾਹ ਗਰੀਬ ਨਵਾਜ਼ ਸਾਰੀਆਂ ਜੀਆਂ ਦੀਆਂ ਰੱਖਿਆ ਕਰਨ ਵਾਲੇ ਸਤਿਗੁਰੂ ਸਰਵੰਸਵਾਰਨ ਤੇ ਆਪਨੇ ਮੁਲਕ ਦੀ ਅੰਦਰ ਧਰਮ ਦੀ ਨਿਉ ਕਾਇਮ ਰੱਖਣ ਵਾਸਤੇ ਆਪਣੇ ਪੁੱਤਰਾਂ ਦਾ ਪਿਆਰ ਨਹੀਂ ਕੀਤਾ ਸਤਿਗੁਰੂ ਜੀ ਨੇ ਆਪਣੇ ਪੁੱਤਰਾਂ ਨੂੰ ਪਹਿਲਾਂ ਵਾਰ ਨਾ ਕੀਤਾ ਹੈ ਜਿਸ ਵਕਤ ਸ੍ਰੀ ਨੰਦਪੁਰ ਸਾਹਿਬ ਸਾਧ ਸੰਗਤ ਜੀ 1761 ਵਿਕਰਮੀ ਦੇ ਉਹਨਾਂ ਨੂੰ ਸੱਚੇ ਪਾਤਸ਼ਾਹ ਜੀ ਨੇ ਛੱਡਿਆ ਹੈ ਸਿੱਖਾਂ ਦੇ ਬੇਨਤੀ ਕਰਨੇ ਤੋਂ ਸੱਸੇ ਦੇ ਤੱਕ ਜੰਗ ਹੁੰਦਾ ਆਇਆ ਪਿੱਛੋਂ 700 ਸਿੰਘ ਸੱਸਾ ਤੇ ਸ਼ਹੀਦ ਹੋਇਆ ਉਸ ਵਕਤ ਪਰਿਵਾਰ ਦਾ ਵਿਛੋੜਾ ਪਿਆ ਹੈ ਜਿਨ੍ਹਾਂ ਵਿੱਚੋਂ ਮਾਤਾ ਸਹਬ ਜੀ ਛੋਟੇ ਸਾਹਿਬ ਜਦੇ ਬਾਬਾ ਜੋਰਾਵਰ ਸਿੰਘ ਸਾਹਿਬ ਤੇ ਬਾਬਾ ਫਤਿਹ ਸਿੰਘ ਸਾਹਿਬ ਜੀ ਇਹਨਾਂ ਦੋਹੋ ਸਾਹਿਬ ਜਾਗਿਆਂ ਦੇ ਸਮੇਤ ਇੱਕ ਰਸ ਵਿੱਚ ਬੈਠੇ ਸਨ ਤੇ ਇੱਕ ਧੰਦੀ ਖੱਜਰ ਸੀ ਨਾਲ ਮੋਹਰਾਂ ਦੀ ਇਹਦੇ ਸਨੇਹ ਤੇ ਜਦੋਂ ਪਰਿਵਾਰ ਵਿਛੜ ਗਿਆ ਖੇਰੂ-ਖੇਰੂ ਹੋ ਗਿਆ ਜਿੱਦ ਨੂੰ ਕੇ ਦਾ ਮੂੰਹ ਹੋਇਆ ਉਸ ਵੇਲੇ ਤੁਰ ਪਏ ਇਹਨਾਂ ਦੇ ਤਾਂ ਹੀ ਸਾਧ ਸੰਗਤ ਜੀ ਗੰਗੂ ਨਾਮ ਵਾਲਾ ਇੱਕ ਬ੍ਰਾਹਮਣ ਸੀ ਖੇੜੀ ਦਾ ਜਿੰਨ ਕੁਝ ਕਚੇਰੇ ਸੂਰਜ ਪ੍ਰਕਾਸ਼ ਲਿਖਿਆ ਮਸੰਦੀ ਵੀ ਕੀਤੀ ਸੀ ਕਿਆਂਤ ਲਿਖਾਈ ਕਿਸਾ ਰਸੋਈਆ ਰਹਿਸੀ ਪਰ ਮਸੰਦੀ ਦਾ ਜ਼ਿਕਰ ਕੀਤਾ ਮਸੰਦ ਕੋਈ ਚ ਰਹਿਸੀ ਇਹਨ ਕਿਹਾ ਮਾਤਾ ਸਾਹਿਬ ਜੀ ਮੇਰਾ ਘਰ ਆਪਦਾ ਹੀ ਘਰ ਹੈ ਚਲੋ ਇਸ ਪ੍ਰਕਾਰ ਮਾਤਾ ਨੂੰ ਧੀਰਜ ਦੇ ਕੇ ਛੋਟੇ ਸਾਹਿਬ ਜੀ ਆਦਿਆਂ ਦੇ ਸਮੇਤ ਇਹ ਖੇੜੀ ਵਿੱਚ ਲਿਆ ਆਇਆ ਖੇੜੀ ਵਿੱਚ ਆ ਕੇ ਮਾਤਾ ਸਾਹਿਬ ਜੀ ਜਿਸ ਵਕਤ ਟਿਕੇ ਉਸ ਵੇਲੇ ਆਪਣੀ ਮਾਂ ਨੂੰ ਇਸ ਨੂੰ ਸੋਭੀ ਜਿਸ ਦਾ ਨਾਮ ਸੀ ਇਹ ਗੰਗੂ ਕਹਿਣ ਲਗਾ ਕਿ ਮਾਤਾ ਜੀ ਜ਼ਹਿਰ ਪਾ ਦਿਓ ਅੰਨ ਵਿੱਚ ਜਿਸ ਕਰਕੇ ਇਹਨਾਂ ਦੇ ਪਾਸ ਜਿਹੜਾ ਧਨਵਾ ਹੈ ਉਹ ਆਪਣੇ ਪਾਸ ਰਹਿ ਜਾਵੇ ਸੁਣ ਕਰਕੇ ਮਾਤਾ ਨੇ ਕਿਹਾ ਕਿ ਇਹ ਪੁੱਤਰੇ ਪਾਪ ਦੇ ਥੋ ਨਹੀਂ ਹੋ ਸਕਦਾ ਉਸ ਵੇਲੇ ਮਾਂ ਜਦੋਂ ਨਾ ਅੱਖੇ ਲੱਗੀ ਵੇਖੀ ਉਸੇ ਵਕਤ ਮਾਤਾ ਸਾਹਿਬ ਜੀ ਸਾਹਿਬ ਜਿਆਦੇ ਨੂੰ ਦੋਹਾਂ ਨੂੰ ਆਪਣੇ ਗੋਡਿਆਂ ਦੇ ਨਾਲ ਲਈ ਬੈਠੇ ਹੈ ਕੁਝ ਆਸ ਫਦੀ ਹਾਲਤ ਮਾਤਾ ਦੀ ਸਮਝ ਕਰਕੇ ਇਸ ਗੰਗੂ ਨੇ ਉਹ ਧੰਨ ਦੀ ਜਿਹੜੀ ਖੁਰਜੀ ਸੀ ਮੋਹਰਾਂ ਦੀ ਉਹ ਸਾਧ ਸੰਗਤ ਦੀ ਲੱਖ ਰੁਪਏ ਦੀ ਕੀਮਤ ਦੀ ਖੁਰਜੀ ਸੀ ਉਸਵੇਂ ਉਥੋਂ ਚੱਕ ਕੇ ਚੋਰਾ ਲਿਆ ਪਹਿਲਾਂ ਘਰ ਵਿੱਚ ਰੱਖੀ ਫਿਰ ਦਿਲ ਵਿੱਚ ਖਿਆਲ ਆਇਆ ਵੀ ਮੈਂ ਪਕੜਿਆ ਨਹੀਂ ਜਾਵਾਂ ਤੇ ਕਿਸੇ ਤਰੀਕੇ ਨਾਲ ਹੋਰ ਕਿਤੇ ਰੱਖਾਂ ਬਾਹਰ ਲਿ ਜਾ ਕੇ ਨੀਵੇਂ ਥਾਂ ਇੱਕ ਟੋਏ ਵਿੱਚ ਰੱਖ ਦਿੱਤੀ ਸਾਧ ਸੰਗੇ ਜੀ ਇਸ ਪ੍ਰਕਾਰ ਤੇ ਫਿਰ ਆ ਕੇ ਰੌਲਾ ਪਾਤਾ ਚੋਰ ਚੋਰ ਮਾਤਾ ਸਾਹਿਬ ਸੱਚੇ ਪਾਤ ਜੀ ਕਿਹਾ ਮਾਤਾ ਗੁਜਰੀ ਸਾਹਿਬ ਨੇ ਇਹ ਗੰਗੂ ਇੱਥੇ ਆਇਆ ਤਾਂ ਕੋਈ ਹੈ ਨਹੀਂ ਪਾਈ ਚੋਰ ਕਿੱਥੇ ਹੈ ਇਹ ਕਹਿਣ ਲੱਗਾ ਮਾਤਾ ਚੋਰ ਧੰ ਲੈ ਗਏ ਚਰਾ ਕੇ ਮੈਨੂੰ ਨਹੀਂ ਪਤਾ ਸੁਣ ਕੇ ਮਾਤਾ ਨੇ ਕਿਹਾ ਕੋਈ ਨਹੀਂ ਧੰ ਦੀ ਤਾਂ ਪਰਵਾਹ ਨਹੀਂ ਤੇ ਤੂੰ ਚੁੱਪ ਕਰਕੇ ਸ਼ਾਂਤ ਕਰ ਇਹ ਕਹਿਣ ਲੱਗਾ ਮਾਤਾ ਮੈਨੂੰ ਕੱਲ ਨੂੰ ਤੁਸੀਂ ਚੋਰ ਬਣਾਓਗੇ ਮਾਤਾ ਸਾਹਿਬ ਜੀ ਚੁੱਪ ਕਰ ਇਹਨਾਂ ਬਚਨ ਸੁਣ ਕੇ ਇਹਨਾਂ ਚੋਰ ਚੋਰ ਕਹਿ ਕੇ ਲੋਕ ਇਕੱਠੇ ਕਰ ਲੇ ਇਕੱਠੇ ਕਰਕੇ ਲੋਕਾਂ ਦੇ ਤਾਂ ਹੀ ਅਖੀਰ ਸਾਧ ਸੰਗੇ ਜੀ ਕਿ ਪਿੰਡ ਦਾ ਨੰਮਰਦਾਰ ਲੈ ਲਿਆ ਲੈ ਕੇ ਮਰੰਡੇ ਪਹੁੰਚ ਕਰਕੇ ਉੱਥੋਂ ਜਾਨੀ ਮਾਣੀ ਖਾਨੀ ਜਾਨੀ ਮਾਣੀ ਖਾਂ ਦੋ ਜਿਹੜੇ ਉੱਥੋਂ ਦੇ ਮੁਸਲਮਾਨ ਥਾਣੇਦਾਰ ਸਨ ਉਹਨਾਂ ਨੂੰ ਚਿਰਾ ਲਿਆ ਆ ਪੁਲਿਸ ਸਮੇਤ ਲਿਆ ਕੇ ਮਾਤਾ ਸਾਹਿਬ ਜੀ ਦੇ ਸਾਹਜਾਂ ਦੇ ਉਹਨਾਂ ਦਿਖਾ ਦਿੱਤਾ ਕਿ ਮੇਰੇ ਘਰ ਵਿੱਚ ਹਨਗੇ ਇਸ ਪ੍ਰਕਾਰ ਗ੍ਰਿਫਤਾਰੀ ਕਰਾਤੀ ਇਹ ਜਾਨੀ ਖਾਂ ਮਾਨੀ ਖਾਂ ਜਿਹੜੇ ਮਰੰਡੇ ਦੇ ਸਨ ਇਹ ਦੋਵੇਂ ਸਾਹਿਬ ਜਗਿਆਂ ਨੂੰ ਰਸਤੇ ਚੜਾ ਕੇ ਮਾਤਾ ਸਾਹਿਬ ਨੂੰ ਇਹ ਸਾਧ ਸੰਗਤ ਜੀ ਸਰੰਦ ਵਿੱਚ ਪਹੁੰਚਾਉਣਾ ਚਾਹੁੰਦੇ ਸਨ ਰਸਤੇ ਵਿੱਚ ਜਿਹੜਾ ਵੀ ਕੋਈ ਦਰਸ਼ਨ ਕਰਦਾ ਸੀ ਵੇਖ-ਵੇ ਕੇ ਹੈਰਾਨ ਹੋ ਜਾਂਦੇ ਸੀ ਕੋਈ یوں ਸਮਝਦਾ ਸੀ ਕਿ ਰਾਮਚੰਦਰ ਜੀ ਤੇ ਲక్ష్మణ ਦੀ ਦੋਵੇਂ ਜੋੜੀ ਆ ਰਹੀ ਹੈ ਕੋਈ ਕਹਿੰਦਾ ਸੀ ਬਲਪੱਧਰ ਤੇ ਕ੍ਰਿਸ਼ਨ ਜੀ ਦੋਵੇਂ ਆ ਰਹੇ ਹਨ ਇਓ ਸਾਹਿਬ ਜਿਆਦਾ ਨ ਦਰਸ਼ਨ ਕਰਕੇ ਅਨਮਾਨ ਲਾ ਰਹੇ ਸਨ ਪਰ ਸਾਰਿਆਂ ਦਾ ਚਿਤ ਮੋਹੇ ਜਾਂਦੇ ਸੀ ਦੇਖਦੇ ਹੀ ਰਹਿ ਜਾਂਦੇ ਸਨ ਰਤ ਅੱਗੇ ਅੱਗੇ ਚੱਲਿਆ ਜਾਂਦਾ ਸੀ ਇਸ ਪ੍ਰਕਾਰ ਸਾਧ ਸੰਗਤ ਜੀ ਪਹਿਲਾਂ ਮਰੰਡੇ ਲਿਆ ਕੇ ਗੁਰਦੁਆਰਾ ਸਾਹਿਬ ਯਾਦਗਾਰ ਸਾਹਿਬ ਜਿਆਦਾ ਦੀ ਬਣਿਆ ਹੋਇਆ ਜਿੱਥੇ ਉੱਥੇ ਰਾਤ ਆਪ ਜੀ ਨੂੰ ਰੱਖਿਆ ਗਿਆ ਇੱਥੋਂ ਰੱਖ ਕਰਕੇ ਫੇ ਦੋਏ ਦਿਨ ਸਾਧ ਸੰਗਤ ਜੀ ਵਜੀਦੇ ਦੀ ਕਚਹਿਰੀ ਚ ਬਚਾਉਣ ਵਾਸਤੇ ਲਾਲਚ ਦੇ ਵਾਸਤੇ ਇਹਨ ਕਹਿਆ ਕਿ ਮੈਨੂੰ ਕੁਝ ਮਾਇਆ ਦਵਾਇਓ ਗੰਗੂ ਨਾਲ ਹੋ ਲਿਆ ਉਸੋ ਕੇ ਸਾਧ ਸੰਗਤ ਜਾਨੀਖਾ ਮਾਨੀਖਾ ਤੇ ਹੋਰ ਕੁਝ ਪੁਲਸ ਨਾਲ ਲੈ ਕੇ ਮਾਤਾ ਸਾਹਿਬ ਜੀ ਤੇ ਸਾਹਿਬ ਜੀ ਆਦਮ ਰਸਵੀ ਚੜਿਓ ਹੈ ਨੂੰ ਨਾਲ ਲੈ ਕੇ ਸਰੰਦੂ ਪੁੜੇ ਸਾਧ ਸੰਗਤ ਜੀ ਸਰੰਦ ਵਿੱਚ ਨਵਾਬ ਨੂੰ ਜਾ ਕੇ ਕਿਹਾ ਕਿ ਸਾਨੂੰ ਕੋਈ ਆਰਾਮ ਨਹੀਂ ਨਵਾਬ ਦੇ ਕੋਲੇ ਕਿਸਨ ਭੇਜ ਦੇ ਪਾ ਕਿਸ ਗੰਗੂ ਦੇ ਕੋਲੇ ਮਾਰਾ ਦੀ ਮਾਇਆ ਜਿਹੀ ਸੀ ਘਰੋਂ ਆਈ ਹੋਈ ਇਹ ਅਹੰਕਾਰੀ ਰੱਖ ਲਈ ਐ ਫਿਰ ਇਹਨੂੰ ਗੰਗੂ ਨੂੰ ਪਕੜ ਲਿਆ ਸਪਾਈਆਂ ਨੇ ਸਪਾਈਆਂ ਨੇ ਪਕੜ ਕੇ ਕਹਿਣ ਲੱਗੇ ਦੱਸ ਕਿੱਥੇ ਆ ਪੈਸੇ ਇਹ ਕਾਲੀ ਦਾ ਮਾਰਿਆ ਆਇਆ ਉਹਨਾਂ ਦੇ ਨਾਲ ਕਿ ਤੂੰ ਦੱਸ ਨਾ ਸਕੇ ਜਿੱਥੋਂ ਪਟੇ ਉੱਥੋਂ ਨਿਕਲਣਾ ਇਸ ਪ੍ਰਕਾਰ ਮਾਇਆ ਇਹਨੇ ਵੀ ਹੱਥ ਨੇ ਆਈ ਤੇ ਮਾਰੀ ਦਾ ਇਸ ਪ੍ਰਕਾਰ ਕੁੱਟਦੇ ਨਾਲ ਪੁਲਿਸ ਤੋਂ ਕਿ ਗੰਗੂ ਤਾਂ ਉਸੇ ਵੇਲੇ ਮਰ ਗਿਆ ਸੀ ਸਾਧ ਸਿੰਘ ਦੀ ਇਸ ਪ੍ਰਕਾਰ ਇਹਦਰ ਸਾਹਿਬ ਜੀ ਆਦੇ ਨੂੰ ਠੰਡੇ ਬੁਰਜ ਦੇ ਵਿੱਚ ਸਾਧ ਸੰਗੇ ਜੀ ਉਸ ਵਕਤ ਬੰਦ ਕੀਤਾ ਗਿਆ ਮਾਤਾ ਸਾਹਿਬ ਦੇ ਸਮੇਤ ਤੇ ਸਵੇਰ ਜਿਸ ਵਕਤ ਕਚਹਿਰੀ ਲੱਗੀ ਪਰਸੋਂ ਦੇ ਦਿਨ ਤੇ ਸਾਹਿਬ ਜਾਦੇ ਨੂੰ ਮਾਤਾ ਸਾਹਿਬ ਜੀ ਦੇ پاسੋਂ ਮੰਗਿਆ ਗਿਆ ਕਿ ਮਾਤਾ ਜੀ ਸਾਹਿਬ ਜਾਦੇ ਨੂੰ ਕਚਹਿਰੀ ਚ ਨਵਾਬ ਬੁਲਾ ਲਿਆ ਹੈ ਮਾਤਾ ਨੇ ਕਿਹਾ ਭਾਈ ਕੀ ਕੰਮ ਹੈ ਨਾਲ ਉੱਥੇ ਜਾਣ ਦਾ ਨਹੀਂ ਮਾਤਾ ਜੀ ਇੱਕ ਵਾਰੀ ਉੱਥੇ ਨਵਾਬ ਦੇ ਸਾਹਮਣੇ ਹੋਇਆ ਹੁਣ ਤੇ ਫਿਰ ਤੁਹਾਡੇ ਕੋਲ ਭੇਜ ਦੇਵਾਂਗੇ ਇਹ ਸੁਣ ਕੇ ਮਾਤਾ ਜੀ ਨੇ ਸਾਹਿਬ ਜਾਦੇ ਤਿਆਰ ਕਰ ਦਿੱਤੇ ਦੋਵੇਂ ਸਾਹਿਬ ਜਾਦੇ ਨੂੰ ਨਾਲ ਲੈ ਕੇ ਜਿਸ ਵਕਤੋ ਸਿਪਾਹੀ ਆਏ ਆ ਕੇ ਸਾਹਬ ਜਿਆਦੇ ਨੇ ਆ ਕੇ ਵਾਹਿਗੁਰਜੀ ਕਾ ਖਾਲਸਾ ਵਾਹਿਗੁਰਜੀ ਕੀ ਫਤਿਹ ਇਹ ਫਤਿਹ ਬੁਲਾਉਣਾ ਕੀਤੀ ਨਵਾਬ ਕਹਿਣ ਲੱਗਾ ਕਿ ਕਾਕਯੋ ਮੈਨੂੰ ਸਲਾਮ ਕਰੋ ਕਹਿਣ ਲੱਗੇ ਸਾਨੂੰ ਤਾਂ ਗੁਰੂ ਸਾਹਿਬ ਨੇ ਇਹੋ ਸਿੱਖਿਆ ਦਿੱਤੀ ਹੈ ਕਿ ਵਾਹਿਗੁਰਜੀ ਕੀ ਫਤਿਹ ਬੁਲਾਉਣੀ ਹੈ ਅਸੀਂ ਹੋਰ ਕੋਈ ਕਿਸੇ ਪ੍ਰਕਾਰ ਦਾ ਬਚਨ ਬਲਾਸ ਨਹੀਂ ਕਰਨਾ ਤੇ ਨਾ ਜਾਣਦੇ ਆ ਨਾ ਆਪਣੇ ਘਰ ਨੂੰ ਇਸ ਨੂੰ ਛੱਡਣਾ ਹੈ ਉਸ ਦਿਨ ਸਾਰੀ ਕਚਹਿਰੀ ਸੋਚੀ ਪਈ ਰਹੀ ਇਹਨੇ ਵੇਖੋ ਕਿੰਨੇ ਤਿੱਖੇ ਹਨ ਇਹ ਝੁਕੇ ਸਲਾਮ ਨਹੀਂ ਨਵਾਬ ਨੂੰ ਕਰਦੇ ਸਾਰੇ ਲੋਕ ਇਸ ਨਵਾਬ ਦੇ ਅੱਗੇ ਝੁਕਦੇ ਹਨ ਵਜੀਦੇ ਨੇ ਉਸ ਦਿਨ ਕਚਹਿਰੀ ਵਿੱਚ ਇਸ ਪ੍ਰਕਾਰ ਗੱਲਬਾਤ ਕਰਕੇ ਵਾਪਸ ਕੀਤੇ ਗਏ ਦੂਜੇ ਦਿਨ ਫੇਰ ਕੱਲ ਦੇ ਦਿਨ ਬੁਲਾਏਗੇ ਸਾਥ ਸਿੰਘ ਜੀ ਬੁਲਾ ਕੇ ਫੇਰ ਨਵਾਬ ਨੂੰ ਕਿਹਾ ਕਿ ਮੇਰੀਆਂ ਕਾਕੀਆਂ ਜਿਹੜੀਆਂ ਹਨ ਇਹਨਾਂ ਦੇ ਨਾਲ ਥੋੜਾ ਨਕਾਬ ਪੜਾ ਦੂੰਗਾ ਅਧੇ ਤੁਸੀਂ ਮੇਰੇ ਵਾਂਗੂ ਨਵਾਬ ਬਣ ਕੇ ਇਸ ਇਲਾਕੇ ਦਾ ਰਾਜ ਕਰੋਗੇ ਤੇ ਤੁਸੀਂ ਇਹ دین ਵਿੱਚ ਆ ਜਾਓ ਮੁਸਲਮਾਨੀ دین ਚ ਉਸ ਵੇਲੇ ਸਹਿਬ ਫਤਿਹ ਸਿੰਘ ਦੇ ਟਾਈਂ ਜੋਰਾਵਰ ਸਿੰਘ ਨੇ ਕਿਹਾ ਕਿ ਇਹ ਸਹਿਬ ਫਤਿਹ ਸਿੰਘ ਜੀ ਮੈਨੂੰ ਤਾਂ ਪ੍ਰਤੀਤ ਹੁੰਦਾ ਜਿਵੇਂ ਆਪਣੇ ਦਾਦੇ ਸਤਗੁਰੂ ਜੀ ਨੇ ਦਿੱਲੀ ਵਿੱਚ ਜਾ ਕੇ ਸੀਸ ਦਿੱਤਾ ਸੀ ਤਾਂ ਹਿੰਦ ਧਰਮ ਦੀ ਰੱਖਿਆ ਕਰਨ ਨੂੰ ਆਸਤੇ ਆਪਾਂ ਨੂੰ ਏਵੇਂ ਸੀਸ ਦੇਣਾ ਪਵੇਗਾ ਤੂੰ ਦੱਸ ਤੇਰੀ ਕੀ ਸਲਾਹ ਹੈ ਉਸ ਵੇਲੇ ਸਹਿਬ ਫਤਿਹ ਸਿੰਘ ਜੀ ਨੇ ਕਿਹਾ ਕਿਹਦੂ ਕੀ ਚੰਗਾ ਹੈ ਇਹਨਾਂ ਦਾ دین ਨਹੀਂ ਅਸੀਂ ਕਬੂਲ ਕਰਨਾ ਐ ਤਾਂ ਸਿੱਖੀ ਧਰਮ ਜਿਹੜਾ ਗੁਰੂ ਸਾਹਿਬ ਨੇ ਸਾਨੂੰ ਅਮਰਤੀ ਦਾਤ ਦਿੱਤੀ ਹੈ ਉਸ ਅਮਰਦੀ ਰਹਿਤ ਵਿੱਚ ਸਿੱਖੀ ਚ ਰਹਿਣਾ ਹੈ ਇਹ ਸੁਣ ਕਰਕੇ ਜੋਰਾਵਰ ਸਿੰਘ ਨੇ ਜਵਾਬ ਦਿੱਤਾ ਕਿ ਅਸੀਂ ਤੁਹਾਡੀ ਸ਼ਰ੍ਹਾ ਦੇ ਉੱਤੋਂ ਨਿਸ਼ਤਰ ਮਾਰਦੇ ਹਾਂ ਸੁਣ ਕੇ ਬੜਾ ਨਵਾਬ ਖਵੇ ਹੋਇਆ ਤੇ ਉਸ ਕਸਾਇਜ ਸਿੰਘ ਜੀ ਫੇਰ ਵਿਦਿਆ ਕੀਤੇ ਗਏ ਤੀਜੇ ਦਿਨ ਅਜ ਦੇ ਦਿਨ ਸਾਹਿਬ ਜਾਦਿਆਂ ਨੂੰ ਨਵਾਬ ਨੂੰ ਫੇਰ ਬੁਲਾਇਆ ਅੱਜ ਕਚਹਿਰੀ 'ਚ ਬੁਲਾ ਕਰਕੇ ਆਪ ਜੀ ਨੂੰ ਕਿਹਾ ਜਾ ਕੇ ਫਤਿਹ ਨਾ ਬਲਾਓ ਸਲਾਮ ਕਰੋ ਇਹਨਾਂ ਨੇ ਕਿ ਅਸੀਂ ਸਲਾਮ ਨਹੀਂ ਕਰਨੀ ਇਹ ਤਾਂ ਫਤਿਹ ਬੁਲਾਉਣੀ ਹੈ ਜਿਸ ਵਕਤ ਜਵਾਬ ਦਿੱਤਾ ਫਤਿਹ ਦਾ ਕਹਿ ਕੇ ਉਸ ਵੇਲੇ ਨਵਾਬ ਬੜਾ ਖਫੇ ਹੋ ਗਿਆ ਤੇ ਸੁਚਾਨੰਦ ਜਿਹੜਾ ਸੀ ਇਹ ਨਵਾਬ ਦਾ ਜਿਹਨਾਂ ਨੂੰ ਝੂਠਾ ਨੰਦ ਖਾਲਸੇ ਦੇ ਇਤਿਹਾਸ 'ਚ ਲਿਖਿਆ ਹੋਇਆ ਹੈ ਇਹ ਆਪਣੀਆਂ ਲੜਕੀਆਂ ਦੇ ਨਾਤੇ ਸਾਹਿਬ ਜਿਆਦੇ ਨੂੰ ਕਰਨਾ ਚਾਹੁੰਦਾ ਸੀ ਸਾਹਿਬ ਕਲਗੀਧਰ ਸੱਚੇ ਪਾਤਸ਼ਾਹ ਜੀ ਨੇ ਇਹ ਧਰਮ ਵਾਸਤੇ ਕੁਰਬਾਨ ਕਰਨੇ ਸੀ ਇਸ ਕਰਕੇ ਇਹਨਾਂ ਦੀ ਲੜਕੀ ਦੇ ਨਾਕਾ ਪਰਵਾਨ ਨਹੀਂ ਸੀ ਕੀਤਾ ਸੱਚੇ ਪਾਤਸ਼ਾਹ ਜੀ ਨੇ ਇਸ ਗੱਲ ਦਾ ਈਰਖਾ ਇਹ ਕਰਦਾ ਸੀ ਈਰਖਾ ਦੇ ਨਾਲ ਇਸ ਨੇ ਕਿਹਾ ਉਸ ਵੇਲੇ ਹੈ ਨਵਾਬ ਜੀ ਵੇਖੋ ਜਿਵੇਂ ਜੰਮਦੀਆਂ ਸੂਲਾ ਦੇ ਤਿੱਖੇ ਮੂੰਹ ਹੁੰਦੇ ਐ ਐ ਇਹਨਾਂ ਦੇ ਤਿੱਖੇ ਬਚਨ ਹਨਗੇ ਅਤੇ ਇਹਨਾਂ ਦੇ ਪਿਤਾ ਨੂੰ ਵੇਖੋ ਕਿੰਨੇ ਲੱਖਾਂ ਤੁਰਕ ਮੁਕਾਤ ਤੇ ਜੰਗ ਕਰਕੇ 31 ਸਾਲ ਜੰਗ ਕਰਦਿਆਂ ਨੂੰ ਪਹਾੜੀਏ ਬਾਈ ਘਾਰ ਦੇ ਹਾਰ ਕੇ ਕੋਈ ਜਿੱਤ ਨਹੀਂ ਸਕਿਆ ਔਰੰਗਜ਼ੇਬ ਦੀਆਂ ਫੌਜਾਂ ਆ ਕੇ ਵੀ ਜਿੱਤ ਨਹੀਂ ਸਕੀਆਂ ਬੜੇ جنگ ਹੋਏ ਮਹਾਰਾਜ ਦੇ ਨਾਲ ਸਾਰਿਆਂ ਨੂੰ ਅਖੀਰ ਸਿਰ ਦੇ ਤੇ ਕੁਰਾਨ ਰੱਖ ਕੇ ਅਦੇ ਆਟੇ ਦੀਆਂ ਗੁੰਗਾ ਬਣਾ ਕੇ ਮਹਾਰਾਜ ਦੇ ਅੱਗੇ ਹਾਰ ਮੰਨ ਕੇ ਕਹਿਣਾ ਪਿਆ ਕਿ ਮਹਾਰਾਜ ਅਸੀਂ ਹਾਰੇ ਤੁਸੀਂ ਜਿੱਤੇ ਪਰ ਅਨੰਦਪੁਰ ਇੱਕ ਵਾਰੀ ਛੱਡ ਦਿਓ ਸਤਗੁਰੂ ਜੀ ਨੇ ਫੇਰ ਵੀ ਧੋਖੇ ਵਾਈ ਜਾਣ ਕੇ ਜਿਸ ਵਕਤ ਕੂੜਾ ਕਚਰ ਬੈਲਾਂ ਦੇ ਤੇ ਲੱਦ ਕੇ ਭੇਜਿਆ ਤੇ ਉਹਨਾਂ ਨੂੰ ਲੁੱਟ ਲਿਆ ਫੇਸ ਖਾਲਸੇ ਨੂੰ ਕਿਹਾ ਖਾਲਸਾ ਜੀ ਤੀਰਜ ਕਰੋ ਵੇਖੋ ਇਹ ਦਗਾ ਕਰਨ ਵਾਲੇ ਆ ਤੁਸੀਂ ਉਹਨਾਂ ਦੀਆਂ ਸਫਾਂ ਦੇਤੇ ਯਕੀਨ ਨਾ ਕਰੋ ਉਸ ਵੇਲੇ ਸਤਿਗੁਰੂ ਮਹਾਰਾਜ ਸਾਹਿਬ ਜੀ ਨੇ ਉਹ ਦਿਖਾਇਆ ਪਰ ਅਠਾ ਮਹੀਨੇ ਦੇ ਸਿੱਖ ਕੁੱਖ ਦੇ ਦੁੱਖ ਦੇ ਨਾਲ ਦੁਖੀ ਸੀ ਉਹ ਖਸਾਰ ਨਹੀਂ ਸਕਦੇ ਨਾਲੇ ਮਹਾਰਾਜ ਸੱਚੇ ਪਾਤਸ਼ਾਹ ਨੂੰ ਕੁਰਬਾਨੀ ਕਰਨੀ ਸੀ ਆਪਣੇ ਸਭ ਜਾਦੇ ਵਾਰਨੇ ਸੀ ਇਸ ਕਾਰਨ ਕਰਕੇ ਸਾਧ ਸੰਗਤ ਜੀ ਕੋਈ ਸਿੱਖ ਨੇ ਰਹਿਣਾ ਨਾ ਮੰਨਿਆ ਚਾਰੀ ਸਿੰਘ ਮਹਾਰਾਜ ਸਾਹਿਬ ਦੇ ਨਾਲ ਸਨ ਬਾਕੀਆਂ ਸਾਰਿਆਂ ਨੇ ਕਹਿਤਾ ਜੀ ਸਾਡੀ ਵੱਲ ਸਭ ਦੀ ਇਹ ਲਿਖ ਪੈ ਕੇ ਅਸੀਂ ਰਹਿ ਨਹੀਂ ਸਕਦੇ ਉਸ ਵਕਤ ਸਾਧ ਸੰਗਤ ਜੀ ਇਸ ਪ੍ਰਕਾਰ ਦੀ ਹਾਲਤ ਵਿੱਚ ਗੁਰੂ ਮਹਾਰਾਜ ਸਾਹਿਬ ਅਨੰਦਪੁਰ ਸਾਹਿਬ ਛੱਡਿਆ ਸੀ ਉਸ ਵਕਤ ਸਾਧ ਸੰਗਤ ਜੀ ਇਸ ਪ੍ਰਕਾਰ ਦੇ ਨੂੰ ਇਹ ਨਵਾਬ ਦੇ ਨਾਲ ਸਭ ਜਿਆਦਿਆਂ ਨੇ ਜਵਾਬ ਦਿੱਤਾ ਕਿ ਅਸੀਂ دین ਨੂੰ ਕਬੂਲ ਨਹੀਂ ਕਰਨਾ ਅਸੀਂ ਆਪਣਾ ਧਰਮ ਖਾਲਸਾ ਹੀ ਨਹੀਂ ਛੱਡਣਾ ਉਸ ਵੇਲੇ ਨਵਾਬ ਨੂੰ ਕਿਹਾ ਕਿ ਤੁਸੀਂ ਤੀਜੀ ਵਾਰ ਅਜੇ ਬਚਣਾ ਹੈ ਜਾਂ ਤਾਂ ਤੁਸੀਂ ਮੰਨ ਲਓ ਸ਼ਰ੍ਹਾ ਜਾਂ ਮੁਸਲਮਾਨ ਬਣ ਜਾਓ ਜਾਂ ਤੁਹਾਨੂੰ ਕਤਲ ਕੀਤਾ ਜਾਵੇਗਾ ਉਹਨਾਂ ਨੇ ਕਿਹਾ ਸਾਨੂੰ ਕਤਲ ਦੀ ਕੋਈ ਕਿਸੇ ਪ੍ਰਕਾਰ ਦੀ ਚਿੰਤਾ ਨਹੀਂ ਹੈ ਅਸੀਂ ਆਪਣਾ ਧਰਮ ਕਾਇਮ ਰੱਖਣਾ ਹੈ ਉਸ ਵੇਲੇ ਸਾਧ ਸੰਗਤ ਜੀ ਸਾਹਿਬ ਜੀ ਆਦੇ ਤਾਂ ਫਤਵਾ ਲਾਇਆ ਗਿਆ ਕਿ ਜਿਹੜੀ ਲਾਲ ਨਸੀਬ ਹੈ ਨਾ ਜਿੱਥੇ ਫਤੇਗੜ ਸਾਹਿਬ ਦਾ ਹੁਣ ਟਿਊਸ਼ਨ ਹੋਇਆ ਹੈ ਉਹਦੇ ਨਾਲ ਲਾਲ ਮਸਜਿਦ ਹੈ ਬਣੀ ਹੋਈ ਪੁਰਾਣੀ ਉੱਥੇ ਫਤਵੇ ਲੋਕ ਲਾਇਆ ਕਰਦੇ ਉਥੋਂ ਕਾਇਿਆਂ ਨੂੰ ਫਤਵਾ ਲਾਇਆ ਕਿ ਇਹਨਾਂ ਨੂੰ ਕਿਲੇ ਦੀ ਕੰਧ ਦੇ ਅੰਦਰ ਨਹੀਂ ਆ ਜਾਵੇ ਇਸ ਪ੍ਰਕਾਰ ਸਾਧ ਸੰਗਤ ਜੀ ਫਤਵਾ ਲਾਉਣ ਤੋਂ ਸਹਿਬਜ਼ਾਦਿਆਂ ਦੇ ਤਾਂ ਹੀ ਉਸ ਵਕਤ ਡਰਾਇਆ ਗਿਆ ਅਨੇਕਾਂ ਤਰ੍ਹਾਂ ਦੇ ਕੋਈ ਤਲਵਾਰ ਖਿੱਚ ਕੇ ਪੈਂਦਾ ਕੋਈ ਕੋਈ ਕਰਦਾ ਡੇਡ ਸਹਿਬ ਜੀ ਅੱਗੇ ਮਹਾਰਾਜ ਦੇ ਕਿਸੇ ਦਾ ਭੈ ਨਹੀਂ ਕਰਦੇ ਹਨ ਉਸ ਕਰ ਸਾਧ ਸੰਗਤ ਜੀ ਅਖੀਰ ਉਹਨਾਂ ਨੇ ਕੰਧ ਦੇ ਵਿੱਚ ਚੜਨ ਵਾਸਤੇ ਸਾਰਿਆਂ ਦੀ ਰਾਹ ਮੰਨ ਕਰਕੇ ਜਿਸ ਵਕਤ ਸਾਹਬਜ਼ਾਦੇ ਨੂੰ ਨਿਉਂ ਦੇ ਉੱਤੇ ਜਾ ਕੇ ਖੜੇ ਕਰ ਦਿੱਤਾ ਕਿ ਇਹਨਾਂ ਨੂੰ ਕੰਧ ਵਿੱਚ ਚੜਿਆ ਜਾਵੇ ਜਿਉਂਦਿਆਂ ਦੇ ਤਾਂ ਇਹ ਵੀ ਤੁਰਕਾਂ ਦੇ ਦੀ ਸਜ਼ਾ ਹੁੰਦੀ ਸੀ ਇਸੇ ਪ੍ਰਕਾਰ ਲਾਹੌਰ ਦੇ ਸ਼ਹੀਦਗੰਦ ਜਿਹੜਾ ਉਹਦੇ ਜੀ ਸਿੰਘਾਂ ਨੂੰ ਜਿਉਂਦਿਆਂ ਨੂੰ ਚਿਣ ਕਰਕੇ ਸ਼ਹੀਦ ਕੀਤਾ ਸੀ ਇਸ ਪ੍ਰਕਾਰ ਦੇ ਉਹਨਾਂ ਦੇ ਉਸ ਵੇਲੇ ਦੇ ਫਤਵੇ ਹੁੰਦੇ ਸਨ ਸਾਦ ਸੰਘੇੜੀ ਜਿਸ ਵਕਤ ਕੰਧ ਦੇ ਤੇ ਖੜੇ ਕਰ ਦਿੱਤੇ ਨਵਾਬ ਆਪ ਕੋਲੇ ਆ ਕੇ ਖੜ ਗਿਆ ਕਾਜੀ ਕੋਲੇ ਸ਼ਰਧਾ ਦੇ ਦਸਣ ਵਾਲਾ ਕਿਤਾਬ ਲਈ ਖੜਾ ਹੈ ਉਸ ਵੇਲੇ ਸਾਧ ਸੰਗਤ ਜੀ ਮਲੇਰੀਆਂ ਨੇ ਇਸਨ ਕਿਹਾ ਮਲੇਰੀਆਂ ਨੇ ਕਹਿਣ ਲੱਗੇ ਜਿੱਥੇ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਜੰਗ ਕਰਦੇ ਸੀ ਉੱਥੇ ਵਜੀਦਿਆਂ ਤੋਂ ਭੱਜ ਕੇ ਆ ਗਏ ਤੋ ਜਿਸ ਵਕਤ ਮਾਰਨ ਤਾੜੀ ਮਾਰੀ ਹੈ ਉਹਨੂੰ ਤਿੰਨ ਕੋ ਦੇ ਵਿੱਚ ਜਿੰਨੀ ਸਾਰੀ ਫੌਜ ਸੀ ਆਪੋ ਜੀ ਕਦਾਂ ਵੱਡੀ ਹੋ ਗਈ ਜੀ ਜੀ ਬਾਬਤ ਫ਼ਯੂਲ ਨੇ ਜਫਰ ਨਾਮੇ ਕਿ ਲਿਖਿਆ ਕਿ 10 ਲੱਖ ਜਿਹੜੀ ਸਾਡੇ ਉੱਤੇ ਭੇਜੀ ਸੀ ਉਹ ਕਰਤਾਰ ਨੂੰ ਪਾਉਂਦਾ ਸੀ ਸਾਡੇ ਕਾੜੀ ਮਾਰਨ ਤੋਂ ਆਪੋ ਵਿੱਚ ਹੀ ਕਤਲ ਹੋ ਕੇ ਮਰ ਗਈ ਸੋ ਇਸ ਪ੍ਰਕਾਰ ਸਾਡਾ ਰਾਹ ਵਿਹਲਾ ਕਰਤਾ ਕਰਤਾਰ ਨੇ ਤੇ ਉਸ ਵੇਲੇ ਤੂੰ ਡਰਦਾ ਤੇ ਹਾਥੀ ਤੋਂ ਉਤਰ ਕੇ ਇੱਕ ਨੀਵੇਂ ਟੋਏ ਕਿ ਜਿਵੇਂ ਕਬਰ ਕੀਤੀ ਹੁੰਦਾ ਪਿਆ ਹੁੰਦਾ ਕਿਉਂ ਡਰਦਾ ਪੈ ਗਿਆ ਸੀ ਤੇ ਜਿਹੜਾ ਖਵਾਜਾ ਮਰਦੂਦ ਸੀ ਉਹ ਗੁਰੂ ਸਾਹਿਬ ਦੇ ਤੀਰਾਂ ਤੋਂ ਡਰਦਾ ਗੜੀ ਦੇ ਕੰਧ ਦੇ ਉੱਲੇ ਲੋਕੇ ਬੈਠਾ ਰਿਹਾ ਸੀ ਉੱਠਿਆ ਹੀ ਨਹੀਂ ਸੀ ਨਿਹਰੇ ਹੋਏ ਤੋਂ ਬਿਨਾ ਇਹ ਜੇ ਸਤਿਗੁਰੂ ਬਹਾਦਰ ਸਾਹਿਬ ਨੇ ਉਹਨਾਂ ਦਾ ਮੁਕਾਬਲਾ ਨਹੀਂ ਤੂੰ ਕੀਤਾ ਉਹਨਾਂ ਦੇ ਟੀਰਾ ਤੋਂ ਡਰਦਾ ਭੱਜਿਆ ਹੈ ਤੇ ਹੁਣ ਇਥੇ ਸ਼ੀਰਖੋਰ ਬੱਚਿਆਂ ਨੂੰ ਕੀ ਵਿਗਾੜਿਆ ਇਹ ਦੁੱਧ ਦੰਡੀਆਂ ਵਾਲਿਆਂ ਨੇ ਤੂੰ ਇਹ ਪਾਪ ਕਰਨ ਲੱਗਾ ਹੈ ਇਹ ਵੇਖ ਲੈ ਇਸ ਇਹ ਉਜੜ ਜਾਏਗੀ ਸੰਜੇ ਤੂੰ ਇਹ ਪਾਪ ਕਰਦਾ ਹੈ ਇਹ ਬਸਦੀ ਨਹੀਂ ਰਹੇਗੀ ਇਹ ਸੁਣ ਕਰਕੇ ਨਵਾਬ ਨੇ ਦਿਲ 'ਚ ਖਿਆਲ ਕੀਤਾ ਕਿ ਰਿਹਾਰ ਕਰਦੇ ਜੀ ਸਾਹਿਬ ਜਿਆਦਾ ਨ ਛੋਟੀ ਉਮਰ ਦੇ ਹੈ ਉਸ ਵੇਲੇ ਝੂਠੇ ਨੰਦ ਨੇ ਕਿਹਾ ਕਿ ਹੇ ਨਵਾਬ ਜੀ ਜੇ ਤੁਸੀਂ ਇਹਨਾਂ ਰਿਹਾਰ ਕਰਦੇ ਹੋਗੇ ਵੱਡੇ ਹੋ ਕੇ ਤੁਹਾਡੇ ਨਾਲ ਜੰਗ ਕਰਨਗੇ ਜਿਵੇਂ ਗੁਰੂ ਗੋਬਿੰਦ ਸਿੰਘ ਸਾਹਿਬ ਦੇਖ ਲੈ ਸਾਰੀ ਹਿੰਦੂ ਤੇ ਮੁਸਲਮਾਨਾਂ ਦੀ ਖਲਕਤ ਨੂੰ ਹਿਲਚਲੀ ਪਾ ਦਿੱਤੀ ਹੈ ਐਵੇਂ ਤੁਹਾਨੂੰ ਕਿਤੇ ਰਾਜ ਨਹੀਂ ਕਰਨ ਦੇਣਗੇ ਵੱਡੇ ਹੋ ਜਾਣਗੇ ਇਸ ਉਹਦਾ ਇਰਾਦਾ ਫਰਾਤ ਦਾ ਸਾਧ ਸੰਗਜੀ ਕਹਿ ਕੇ ਇਹ ਝੂਠੇ ਨੰਦ ਖੱਤਰੀ ਨੇ ਉਸ ਵਕਤ ਸਾਧ ਸੰਗਤ ਜੀ ਫਿਰ ਨਵਾਬ ਨੇ ਆਗਿਆ ਦੇ ਦਿੱਤੀ ਕਿ ਇਹਨਾਂ ਨੂੰ ਨਿਵਾ ਚਿਰਿਆਂ ਜਾਵੇ ਨਿਵਾ ਚਿਰਣ ਵੇਲੇ ਸਾਧ ਸੰਗਤ ਜੀ ਸਾਹਿਬ ਜ्ञਾ ਦੇ ਨੂੰ ਬਾਬਾ ਫਤਿਹ ਸਿੰਘ ਸਾਹਿਬ ਜੀ ਜਿਨ੍ਹਾਂ ਦੀ ਉਸ ਵਕਤ 7 ਸਾਲ ਦੀ ਉਮਰ ਸੀ 7 ਸਾਲ ਦੀ ਉਮਰ ਦੇ ਸਨ ਜਿਸ ਵਕਤ ਗੁਰੂ ਤੇਗ ਬਹਾਦਰ ਸਾਹਿਬ ਜੀ ਜੋਤੀ ਜੋਤ ਸਮਾਏ ਹੈ ਉਸ ਵੇਲੇ ਔਰੰਗਜ਼ੇਬ ਬਾਦਸ਼ਾਹ ਨੇ ਮੁਗਲਿਆ ਹਕੂਮਤ ਵੱਲੋਂ ਦੋ ਇਹਨਾਂ ਨੂੰ ਸਪਾਈ ਭੇਜੇ ਸਨ ਮੁਗਲ ਜਿਨ੍ਹਾਂ ਦੀ ਨੀਲੀ ਵਰਦੀ ਸੀ ਉਸ ਨੀਲੀ ਵਰਦੀ ਦੇ ਸਵੈ ਪ੍ਰਵਾਨੇ ਮਹਾਰਾਜ ਕੋਲ ਲੈ ਕੇ ਆਈ ਮੈਨੂੰ ਔਰੰਗਜ਼ੇਬ ਕਹਿ ਮਿਲੋ ਤੁਸੀਂ ਮਹਾਰਾਜ ਨੇ ਕਿਹਾ ਸੀ ਕਿ ਸਾਨੂੰ ਕੋਈ ਮਿਲਣ ਦੀ ਲੋੜ ਨਹੀਂ ਹੁਣ ਤੇਗ ਹੱਥ ਹੋਵੇ ਕਿਤੇ ਉਹ ਤੇਰੇ ਨਾਲ ਮੇਲ ਕਰਾਂ ਨਹੀਂ ਇਹ ਬਚਨ ਮਹਾਰਾਜ ਸਾਜੀ ਉਤਰ ਲਿਖੇ ਸਨ ਉਸ ਵੇਲੇ ਉਹਨਾਂ ਨੂੰ ਮੁਸਲਮਾਨਾਂ ਨੂੰ ਆਇਆ ਨੂੰ ਵੇਖ ਕੇ ਬਾਕੀ ਦੇ ਜਿਹੜੇ ਪਿੰਡਾਂ ਦੀ ਜਨਤਾ ਸੀ ਬੜੇ ਭੈ ਭੀਤ ਹੋ ਗਏ ਵੀ ਨਵੇਂ ਬਾਦਸ਼ਾਹ ਸ਼ਹੀਦ ਹੋ ਗਏ ਹੈ ਤੇ ਹੁਣੇ ਪ੍ਰਵਾਨੇ ਲੈ ਕੇ ਮੁਗਲ ਆਏ ਹਨ ਉਸ ਵਕਤ ਤੇ ਭਾਈ ਫਤੇ ਬਾਬਾ ਫਤੇ ਸਿੰਘ ਸਾਹਿਬ ਜੀ ਛੋਟੀ ਵਸਤੇ ਸੰਜੇੜੇ ਇਹ ਉਸ ਵਕਤ ਖੇਲਦੇ ਹੋਇਆ ਨੇ ਨੀਲੇ ਵਸਤਰ ਪਹਿਨ ਕੇ ਚੋਲਾ ਪਹਿਰਿਆ ਹੋਇਆ ਢਿੱਲੀ ਜੀ ਦਸਤਾਰ ਸਜਾਈ ਹੈ ਤੇ ਮਹਾਰਾਜ ਸਾਹਿਬ ਦੇ ਹਜ਼ੂਰ ਆ ਗਏ ਆਸਕ ਜੀ ਨੂੰ ਮੱਥਾ ਟੇਕ ਕੇ ਮੋਢੇ ਤੇ ਸਲੋਤਰ ਰੱਖਿਆ ਹੋਇਆ ਗੁਰੂ ਸਾਹਿਬ ਹੱਸ ਕੇ ਕਹਿਣ ਲੱਗੇ ਭਾਈ ਫਤੇ ਸਿੰਘ ਤੇਰਾ ਵੀ ਪੰਥ ਚੱਲੇਗਾ ਇਹ ਬਚਨ ਕੀਤਾ ਸੀ ਇਹ ਬਾਬੇ ਫਤੇ ਸਿੰਘ ਦਾ ਪੰਥ ਹੈ ਨਿਹੰਗਾਂ ਸਿੰਘਾਂ ਦਾ ਜਿਹੜਾ ਜੱਥਾ ਹੈ ਇਸ ਪ੍ਰਕਾਰ ਕਿ ਜਦੋਂ ਅਰਦਾਸ ਕਰਨੇ ਫਤੇ ਸਿੰਘ ਕੇ ਜੱਥੇ ਸਿੰਘ ਨਾਲ ਕਹਿੰਦੇ ਆ ਇਹ ਬਾਬੇ ਫਤੇ ਸਿੰਘ ਜੀ ਦਾ ਸਤਿਗੁਰੂ ਕਲਗੀ ਧਰਦੇ ਇਸ ਤਰ੍ਹਾਂ ਬਚਨ ਦੇ ਨਾਲ ਇਹਨਾਂ ਦੇ ਨਾਂ ਤੋਂ ਨਿਹੰਗਾਂ ਸਿੰਘਾਂ ਦਾ ਜਿਹੜਾ ਜੱਥਾ ਹੈ ਇਹ ਬਾਬੇ ਫਤੇ ਸਿੰਘ ਦਾ ਪੰਥ ਹੈ ਉਹੀਂ ਪੰਜਾਂ ਪਿਆਰੇ ਤੂੰ ਸਾਰੇ ਅੰਮ੍ਰਿਤਧਾਰੀ ਹਨਗੇ ਜਿੱਥੋਂ ਮਾਰਿਆ ਖਾਲਸਾ ਪਹਿਰਾ ਕੀਤਾ ਹੈ ਪਰ ਬਾਬਾ ਹਿੰਮਤ ਸਿੰਘ ਜਿਹੜੇ ਪੰਜਾਂ ਪਿਆਰਿਓ ਜੀ ਸੀ ਉਹ ਬਾਬੇ ਫਤੇ ਸਿੰਘ ਦੇ ਉਦੋਂ ਪੈਰੀ ਪਈਏ ਸੀ ਉਹ ਨਿਹੰਗ ਸਿੰਘ ਬਾਬੇ ਹਿੰਮਤ ਸਿੰਘ ਦਾ ਨਾਮ ਵੀ ਪੈ ਗਿਆ ਇਸ ਕਰਕੇ ਹਿੰਮਤ ਸਿੰਘ ਨਿਹੰਗ ਸਿੰਘ ਰਹਿਤ ਨਾਮ ਹੈ ਜਿਸ ਪ੍ਰਕਾਰ ਲਿਖਿਆ ਹੋਇਆ ਹੈ ਇਸ ਪ੍ਰਕਾਰ ਫਤੇ ਸਿੰਘ ਤੋਂ ਬਾਬਾ ਹਿੰਮਤ ਸਿੰਘ ਜੀ ਪੰਗਿਆਂ ਪਿਆਰਿਆਂ ਚ ਹੋਏ ਅਤੇ ਇਸੇ ਤਰ੍ਹਾਂ ਹੋਰ ਬਾਕੀ ਦੇ ਨਿਹੰਗ ਸਿੰਘ ਨੈਣਾ ਸਿੰਘ ਫੂਲਾ ਸਿੰਘ ਆਦਿਕ ਖਾਲਸੇ ਦੇ ਰਾਜਵਿਲੇ ਜਿਹੜੇ ਹੋਏ ਹਨ ਇਹੋ ਸਾਥ ਸੰਗਤ ਜੀ ਇਹ ਨੰਗਾ ਸਿੰਘਾਂ ਦਾ ਉਥੋਂ ਹਮਾਰਾ ਸਾਹਿਬ ਦੇ ਸਾਹਬ ਜਗਦੇ ਦੇ ਸਤਿਗੁਰਾਂ ਦੇ ਵਰਦਾਨ ਤੋਂ ਪੰਥ ਚੱਲਿਆ ਹੈ ਇਸ ਪ੍ਰਕਾਰ ਸਾਧ ਸੰਗਤ ਜੀ ਬਾਬਾ ਫਤੇ ਸਿੰਘ ਸਾਹਿਬ ਜੀ ਨਿਉਂ ਚ ਖੜੇ ਹਨ ਅਤੇ ਬਾਬਾ ਜੋਰਾਵਰ ਸਿੰਘ ਦੀ 9 ਸਾਲ ਦੀ ਉਮਰ ਹੈ ਇਹ ਨਿਉਂ ਚ ਖੜੇ ਹਨ ਦੋਹਾਂ ਸਾਹਿਬਜਾਦਿਆਂ ਨੇ ਸ੍ਰੀ ਜਪ ਸਾਹਿਬ ਨੂੰ ਆਰੰਭ ਕੀਤਾ ਹੈ ਜਪ ਸਾਹਿਬ ਦਾ ਪਾਠ ਕਰਨ ਲੱਗੇ ਦੋਵੇਂ ਭਰਾ ਤੇ ਪਾਠ ਕਰਦੇ ਆ ਕਰਦੇ ਆ ਜਿਸ ਵਕਤ ਸਾਧ ਸੰਗਤ ਜੀ ਕੰਧਾਂ ਨੂੰ ਉਸਾਰਨ ਲੱਗੇ ਉਹ ਜਿਹੜੀ ਇਟ ਲਾਉਣ 10 ਗੁਰਜੋਤ ਪ੍ਰਕਾਸ਼ ਗ੍ਰੰਥ ਵਿੱਚ 47 ਸਿੱਖ ਵਾਲੇ ਭਾਈ ਸੁੰਦਰ ਸਿੰਘ ਜਿਨੇ ਦਸਾਂ ਗੁਰਾਂ ਦੇ 10 ਗੁਰਜੋਤ ਪ੍ਰਕਾਸ਼ ਗ੍ਰੰਥ ਬਣਾਇਆ ਹੈ ਉਹਨਾਂ ਨੇ ਲਿਖਿਆ ਹੈ ਕਿ ਜਿਹੜੀ ਸਭ ਜਗਾਂ ਦੇ ਚਰਨਾਂ ਦੇ ਨਾਲ ਲੱਤਾਂ ਦੇ ਨਾਲ ਲਾਉਂਦੇ ਹਨ ਉਹ ਇੱਕੀ ਉੱਡ ਕੇ ਬੰਬ ਵਾਂਗੂ ਜਿਹੜੇ ਉੱਥੇ ਖੜੇ ਆ ਕਰਮਚਾਰੀ ਸਾਰਿਆਂ ਦੇ ਉੱਤੇ ਡਿੱਕੇ ਪੈਂਦੀ ਹੈ ਬਹੁਤ ਸਾਰੇ ਫੱਟੜ ਹੋ ਗਏ ਕਿਹਦਾ ਨੱਕ ਟੁੱਟ ਗਿਆ ਕਿਹਦੇ ਮੱਥਾ ਪਾੜ ਗਿਆ ਕਿਹਦੇ ਹੱਥਾਂ ਦੇ ਸੱਟਾਂ ਵੱਜੀਆਂ ਕਿਹਦੇ ਲੱਕ ਦੇ ਵੱਜੀਆਂ ਇਹ ਬਾਹਲੇ ਜਦੋਂ ਫੱਟੜ ਹੋ ਗਏ ਫਿਰ ਉਹਨਾਂ ਨੂੰ ਕਹਿ ਵੀ ਇਹਦਾ ਕੋਈ ਬਾਹ ਨਹੀਂ ਚੱਲਦਾ ਫਿਰ ਉਹਨੇ ਆਦਮੀ ਲੱਗ ਕੇ ਇੱਟਾਂ ਫੜ ਕੇ ਖੜਨ ਲੱਗੇ ਉਹ ਜਿਹੜੀ ਇੱਟ ਨੂੰ ਫੜਦੇ ਨਹੀਂ ਉਹ ਢਿੱਕੇ ਸਾਧ ਸੰਗਤ ਜੀ ਉੱਡ ਕਰਕੇ ਇਟ ਜਿਹੜੀ ਸਾਹਜਾ ਦੇ ਅੰਗ ਨਾਲ ਲੱਗ ਜਾਂਦੀ ਹੈ ਉਹ ਇੱਟ ਟੁੱਟ ਕੇ ਬੰਬ ਵਾਂਗੂ ਪੈਂਦੀ ਉਹਨਾਂ ਦੇ ਉੱਤੇ ਇਸ ਪ੍ਰਕਾਰ ਦੀ ਹਾਲਤ ਹੋ ਰਹੀ ਹੈ ਫਿਰ ਇਹਨਾਂ ਫੜ ਫੜ ਕੇ ਨਿਉ ਸਾਧ ਸੰਗਤ ਜੀ ਕੱਢੀ ਨਿਉ ਕੱਢਦੇ ਆ ਹੋਇਆਂ ਛਾਤੀ ਤੱਕ ਜਦੋਂ ਕੰਧ ਆ ਗਈ ਜਗਸਾਹਬ ਦੇ ਭੋਗ ਉਸ ਵਕਤ ਬਾਬਾ ਜੋਰਾਵਰ ਸਿੰਘ ਸਾਹਿਬ ਜੀ ਨੇ ਤੇ ਫਤੇ ਸਿੰਘ ਸਾਹਿਬ ਜੀ ਨੇ ਪਾ ਲਏ ਦੋਹਾਂ ਨੇ ਜਗਸਾਹਬ ਦੇ ਭੋਗ ਪਾ ਕੇ ਮਗਰੋਂ ਗੱਜ ਕੇ ਫਤੇ ਗਈ ਆਈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਇਹ ਫਤੇ ਗਿਆ ਕਰਕੇ ਉਸ ਵਕਤ ਸਾਜ ਖੰਡ ਨੂੰ ਚੜਾਈ ਕਰ ਲਈ ਜੋ ਸੱਜ ਖੰਡ ਨੂੰ ਚੜਾਈ ਕੀਤੀ ਜ਼ਾਲਮਾਨਾਂ ਨੇ ਸ਼ਹੀਦ ਹੋਇਆ ਨੂੰ ਫਿਰ ਜ਼ਾਲਮਾਨਾਂ ਵਾਰ ਕਰਕੇ ਦੋਹਾਂ ਦੇ ਸਿਰ ਧੜ ਤੋਂ ਵੱਖਰੇ ਕਰਤੇ ਸੀ ਸ਼ਹੀਦ ਪਹਿਲਾਂ ਹੋ ਗਏ ਸਨ ਦੋਵੇਂ ਸਾਹਿਬ ਜਾਦੇ ਇਸ ਪ੍ਰਕਾਰ ਸਾਧ ਸੰਗਤ ਜੀ ਬੜਾ ਭਾਰੀ ਸਪੰਦ ਚ ਕਹਿਰ ਵਰਤਿਆ ਬੜੀ ਭਾਰੀ ਨੇਰੀ ਆਈ ਅਤੇ ਬਹੁਤ ਤੂਫਾਨ ਉੱਡਿਆ ਬਹੁਤ ਸਾਰੇ ਲੋਕਾਂ ਦੀਆਂ ਅੱਖਾਂ 'ਚ ਘੱਟਾ ਪਿਆ ਬੜੇ ਸਾਰੇ ਲੋਕਾਂ ਨੂੰ ਮੰਦਾ ਜਿਹਾ ਦਿਨ ਹੋ ਕੇ ਬਹੁਤ ਸਾਰਿਆਂ ਦੇ ਚਿੱਤ ਉਦਾਸ ਹੋ ਕੇ ਚਟਪਟੀ ਲੱਗ ਗਈ ਇਸ ਪ੍ਰਕਾਰ ਦੀ ਹਾਲਤ ਹੋ ਗਈ ਦੇਖ ਕੇ ਲੋਕਾਂ ਨੇ ਕਿਹਾ ਬਸ ਹੁਣ ਇਹ ਬੜਾ ਭਾਰੀ ਪਾਪ ਹੋ ਗਿਆ ਸਰੰਦ 'ਚ ਇਹ ਸਰੰਦਨੀ ਵਸਦੀ ਰਹੇਗੀ ਇਹ ਉਜੜ ਜਾਵੇਗੀ ਇਸ ਪ੍ਰਕਾਰ ਸਾਧ ਸੰਗੇਤ ਜੀ ਸਾਹਿਬ ਜੀ ਆਜਾ ਨੂੰ ਜਦੋਂ ਸ਼ਹੀਦੀ ਹੋਈ ਉਸ ਵਕਤ ਮਾਤਾ ਸਾਹਿਬ ਜੀ ਜਿੱਥੇ ਬੁਰਜੀ 'ਚ ਬੈਠੇ ਸਨ ਉਥੇ ਆ ਕੇ ਮੋਤੀ ਮਹਿਰਾ ਸੀ ਜਿਹੜਾ ਦੁੱਧ ਦੀ ਸੇਵਾ ਮਾਤਾ ਨੂੰ ਲਿਆ ਕੇ ਕਰਦਾ ਸੀ ਉਸ ਨਾਲ ਆ ਕੇ ਕਿਹਾ ਮਾਤਾ ਸਾਹਿਬ ਜੀ ਸਾਹਿਬ ਜੀ ਅੱਜ ਤਾਂ ਸ਼ਹੀਦ ਹੋ ਗਏ ਸੁਣ ਕਰਕੇ ਮਹਾਰਾ ਸਾਹਿਬ ਮਾਤਾ ਸਾਹਿਬ ਨੇ ਕਿਹਾ ਉਸੇ ਵੇਲੇ ਕਿ ਕੋਈ ਨਹੀਂ ਇਹਨਾਂ ਦੇ ਦਾਦਿਆਂ ਜਿਸ ਪ੍ਰਕਾਰ ਸੀਸ ਵਾਰਿਆ ਸੀ ਇਸੇ ਪ੍ਰਕਾਰ ਇਹਨਾਂ ਵੀ ਧਰਮ ਦੀ ਉਹਨਾਂ ਦੇ ਪੁੱਤਰੇ ਸਨ ਇਹਨਾਂ ਨੂੰ ਧਰਮ ਦੇ ਬਾਅਦ ਤੇ ਸਿਰ ਵਾਰਨਾ ਯੋਗ ਹੀ ਸੀ ਸਰੀਰ ਕਿਹੜਾ ਸਦਾ ਕਾਇਮ ਰਹਣੇ ਹੈ ਤਨ ਹਾਂ ਜਿਨ੍ਹਾਂ ਨੂੰ ਸਾਬ ਜਗਿਆ ਨੇ ਗੁਰੂ ਕਾਲਜੀ ਦਰ ਦੇ ਪੁੱਤਰ ਹੋ ਕੇ ਧਰਮ ਬਾਅਦ ਤੇ ਸੀਸ ਵਾਰਿਆ ਧਰਮ ਤਾਂ ਨਹੀਂ ਨਹਾਰੇ ਇਸ ਪ੍ਰਕਾਰ ਜਦੋਂ ਬਚਨ ਕਹੇ ਉਸ ਵਾਰੇ ਸਾਬ ਜਗਿਆ ਨੇ ਆ ਕੇ ਫਤਿਹ ਬੁਲਾਈ ਤੇ ਗੁਰਬਿਲਾਜ ਭਾਈ ਸੁਖਾ ਸਿੰਘ ਲਿਖਿਆ ਹੈ ਫਟੇ ਵੀ ਹੌਨ ਤੋਂ ਕਿਹਾ ਮਾਤਾ ਨ ਕਾਕੇ ਤੁਹਾਡੇ ਦਰਸ਼ਨ ਨਹੀਂ ਹੁੰਦੇ ਇਹਨਾਂ ਨੇ ਕਿਹਾ ਮਾਤਾ ਸਾਹਿਬ ਜੀ ਅਸੀਂ ਹੁਣ ਅਕਾਲ ਬਾਣਾ ਪਹਿਰਿਆ ਹੋਇਆ ਹੈ ਸਾਡਾ ਸੀਰ ਦਿਸਣ ਵਾਲਾ ਨਹੀਂ ਹੈ ਉਸ ਵੇਲੇ ਕਿਹਾ ਮਾਤਾ ਜੀ ਨਾ ਅਸੀਂ ਵੀ ਚੱਲਣਾ ਚਾਹੁੰਦੇ ਹਾਂ ਸੱਚਖੰਡ ਨੂੰ ਉਸ ਵੇਲੇ ਦੀਆਂ ਗੱਲਾਂ ਕਈਆਂ ਤੁਰਕਾਂ ਨਹੀਂ ਇਤਿਹਾਸਾਂ ਤੋਂ ਲੈ ਕੇ ਲਿਖਿਆ ਕਿ ਮਾਤਾ ਨੂੰ ਟੋਲਣ ਵਾਲ ਨੂੰ ਕਿਹਾ ਹੀਰਾ ਦੇ ਦੇ ਸਾਨੂੰ ਅਸੀਂ ਚੱਕ ਲਈਏ ਕਈਆਂ ਨੇ ਕਿਹਾ ਮਾਤਾ ਸਾਹਿਬ ਮਹਿਲ ਤੋਂ ਗਿਰ ਕੇ ਸੀਲ ਹੋਏ ਹੈ ਪਰ ਇਹ ਗੱਲ ਨਹੀਂ ਹੈ ਮਾਤਾ ਸਾਹਿਬ ਜੀ ਕਹ ਜੋਗਾ ਵਿਆਸੀ ਸਨ ਜਿਨ੍ਹਾਂ ਬਾਤ ਵਿੱਚ ਇਤਨਾਰਕ ਜੀ ਗੁਰੂ ਗੋਬਿੰਦ ਸਿੰਘ ਸਾਹਿਬ ਲਿਖਿਆ ਤਾਤ ਮਾਤਮਰ ਅਲਖ ਆਰਾਧਾ ਉਹ ਵੀ ਜੋਗ ਸਾਧਨਾ ਸਾਧਾ ਯੋਗਾ ਵਿਆਸੀ ਸੰਮਾਤਾ ਜੀ ਜਿੱਥੇ ਗੁਰੂ ਮਹਾਰਾਜ ਸਾਹਿਬ 26 ਸਾਲ ਪੋਰੇ ਚ ਬਾਬੇ ਬਕਾਲੇ ਤਪ ਕਰਦੇ ਰਹੇ ਹੈ ਉੱਥੇ ਮਾਤਾ ਵੀ ਜੋਗ ਜੋਗ ਦੇ ਨਾਲ ਪਰਮੇਸ਼ਰ ਜੁੜ ਕੇ ਸਿਮਨ ਕਰਦੇ ਰਹਿੰਦੇ ਸਨ ਇਹ ਮਾਤਾ ਸਾਹਿਬ ਜੀ ਨੂੰ ਉਸ ਵਕਤ ਜਲ ਮੰਗਵਾ ਕੇ ਇਸ਼ਨਾਨ ਕਰਕੇ ਸ੍ਰੀ ਜਪ ਸਾਹਿਬ ਦਾ ਪਾਠ ਕੀਤਾ ਸੁਖਨੀ ਸਾਹਿਬ ਦਾ ਪਾਠ ਕੀਤਾ ਹੈ ਇਹ ਆਪਣੀ ਸਤੰਤਰਤਾ ਨਾਲ ਬੈਠਿਆ ਨੇ ਦਸਨੇ ਜੈਸ ਸਿੰਘ ਜਿਵੇਂ ਜੋਗਾ ਅਭਿਆਸੀ ਪ੍ਰਾਨ ਖਿੱਚ ਲੈਂਦਾ ਕੋਈ ਇਸ ਪ੍ਰਕਾਰ ਮਾਤਾ ਜੀ ਨੇ ਪ੍ਰਾਨ ਆਪਣੇ ਖਿੱਚ ਕਰਕੇ ਦਸਗੇ ਦਵਾਰ ਦੇ ਥਾਈ ਮਾਤਾ ਜੀ ਨੇ ਪ੍ਰਾਨ ਛੱਡੇ ਹਨ ਉੱਥੋਂ ਦੇ ਪ੍ਰੇਮੀਆਂ ਦੇ ਪਾਸ ਜਿਹੜੇ ਪ੍ਰਾਣੇ ਸੇਵਾ ਦਾ ਹੁੰਦੇ ਸੀ ਉਹਨਾਂ ਨੂੰ ਜਾ ਕੇ ਭਾਈ ਵੀਰ ਸਿੰਘ ਜੀ ਜੋ ਖਾਲਸਾ ਸਮਾਜ ਚਾਰ ਵਾਲੇ ਸਨ ਉਹਨੂੰ ਪੁੱਛਿਆ ਭਾਈ ਕਿ ਲੋਕ ਕਹਿੰਦੇ ਮਾਤਾ ਜੀ ਮਹਿਲ ਤੋਂ ਡਿੱਕੇ ਸ਼ੀਰ ਹੋਏ ਹੈ ਅਬੇ ਕੋਈ ਕਹਿੰਦੇ ਹੀਰਾ ਛੱਟ ਕੇ ਇਹ ਗੱਲ ਕਿਵੇਂ ਹੈ ਉਹਨਾਂ ਨੇ ਕਿਹਾ ਮਾਰਾ ਵਾਹਿਗੁਰੂ ਕਹੋ ਮਾਤਾ ਸਾਹਿਬ ਜੀ ਐਡੇ ਹੋਣ ਹਾਰ ਸਨ ਕਮਾਈ ਵਾਲੇ ਸਨ ਉਹਨਾਂ ਦੀ ਬਾਤ ਤੇ ਲੋਕ ਇਤਿਹਾਸ ਨੰਦਿਆ ਕਰਦੇ ਹਨ ਜਿਨ੍ਹਾਂ ਨੂੰ ਵਾਕਫੀਤ ਨਹੀਂ ਜਿਨ੍ਹਾਂ ਦੀ ਬਾਤ ਗੁਰੂ ਗੋਬਿੰਦ ਸਿੰਘ ਸਾਹਿਬ ਆਪ ਕਹਿੰਦੇ ਵੀ ਯੋਗਾ ਅਭਿਆਸੀ ਸਨ ਉਹ ਮਾਤਾ ਜੀ ਆਪਣੀ ਖੁਸ਼ੀ ਦੇ ਨਾਲ ਯੋਗਾ ਅਭਿਆਸ ਦੇ ਨਾਲ ਪ੍ਰਾਣਾਂ ਨੂੰ ਚੜਾ ਕੇ ਦਸਵੇਂ ਦੁਆਰ ਸਾਣੀ ਪ੍ਰਾਣ ਕੱਢ ਕੇ ਸੱਚਖੰਡ ਨੂੰ ਗਏ ਸਨ ਇਸ ਪ੍ਰਕਾਰ ਸਾਧ ਸਿੰਘ ਜੀ ਸਾਹਿਬ ਜੀ ਆਦੇ ਨਾਲ ਮਿਲ ਕੇ ਮਾਤਾ ਸਾਹਿਬ ਜੀ ਤੇ ਦੋਵੇਂ ਸਾਹਿਬ ਜਾਂਦੇ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਦੀ ਸ਼ਰਨ ਵਿੱਚ ਸੱਚਖੰਡ ਚ ਪਹੁੰਚ ਕੇ ਜਾ ਫਤੇ ਕੇ ਜਾਈ ਨਮਸਕਾਰ ਕੀਤੀ ਇਸ ਪ੍ਰਕਾਰ ਸਾਧ ਸੰਗਤ ਜੀ ਜਿਉਂ ਜਨਮੇ ਜਲਾਇ ਖਟਾਨਾ ਤਿਉ ਜੋਤੀ ਸੰਗ ਜੋਤ ਸਮਾਨਾ ਇਸ ਪ੍ਰਕਾਰ ਇਹ ਕਉਤੇ ਕੀਤੇ ਫਿਰ ਗੁਰੂ ਕਲਗੀ ਧਰਜੀ ਨੇ ਜਿਸ ਉਹ ਖਬਰ ਮੰਗਾਈ ਹੈ ਜਾ ਕੇ ਲਮਿਆਂ ਦੇ ਵਿੱਚ ਤੇ ਬਾਹਰ ਰਾ ਕੱਲੇ ਦੇ ਪਾਸ ਬੈਠੇ ਹੈ ਰਾ ਕੋਟ ਗੁਰਦਾਰਾ ਸਾਹਿਬ ਬਣਿਆ ਹੋਇਆ ਸਾਹਿਬ ਜਦ ਨੇ ਖਬਰ ਮਾਹੀ ਲੈਣ ਵਾਸਤੇ ਆਇਆ ਉਸ ਮਾਹੀ ਨੇ ਜਿਸ ਵੇਲੇ ਖਬਰ ਸੁਣੀ ਹੈ ਕਿ ਸਹਿਬ ਜੀ ਆਦੇ ਸ਼ਹੀਦ ਹੋ ਗਏ ਹੈ ਉਸ ਵੇਲੇ ਆ ਕੇ ਮਹਾਰਾਜ ਸਾਹਿਬ ਦੇ ਪਾਸ ਬੇਨਤੀ ਕੀਤੀ ਹੈ ਕਿ ਮਹਾਰਾਜੀ ਸਾਹਿਬ ਜੀ ਤੇ ਮਾਤਾ ਸਾਹਿਬ ਤਾਂ ਸ਼ਹੀਦ ਹੋ ਗਏ ਗੁਰੂ ਮਹਾਰਾਜ ਸਾਹਿਬ ਜੀ ਕਰੋਉਂਦੇ ਦਾ ਬੂਟਾ ਹੈ ਉੱਥੇ ਟਾਲੀਆਣੇ ਸਾਹਿਬ ਗੁਰਦੁਆਰੇ ਉਹਦੇ ਹੇਠਾਂ ਬੈਠੇ ਸਨ ਉੱਥੇ ਮਾਹੀ ਨੇ ਆ ਕੇ ਮਹਾਰਾਜ ਦੇ ਪਾਸ ਕਿਹਾ ਕਿ ਸੱਚੇ ਪਾਤਸ਼ਾਹ ਕੋਈ ਸੇਵਾ ਮਾਰਨ ਕੇ ਸਾਨੂੰ ਦੁੱਧ ਹੀ ਲੋੜ ਹੈ ਦੁੱਧ ਦੇ ਉਹਨਾਂ ਕੇ ਮਾਰਾ ਮੇਰੀਆਂ ਝੋਟੀਆਂ ਦਾ ਸਾਰੀਆਂ ਉਸਰ ਹਨ ਮਾਰਾ ਕਹਿੰਦੇ ਥਾਪੀ ਮਾਰ ਕੇ ਬੈਠ ਜੋ ਥਾਪੀ ਮਾਰ ਕੇ ਬੈਠਾ ਸਾਧ ਸੰਗੇਜੀ ਉਸ ਨੂੰ ਮਹਾਰਾਜ ਸਾਹਿਬ ਜੀ ਨੇ 187 ਗਲੀਆਂ ਵਾਲਾ ਗੰਗਾ ਸਾਗਰ ਸੀ ਜਿਹੜਾ ਉਹ ਦਿੱਤਾ ਜਿਹੜਾ ਹੁਣ ਅਨੈਤ ਖਾਂ ਵਗੈਰਾ ਜਿਹੇ ਸੀ ਉਹ ਜਦੋਂ ਗਏ ਬਹਾਵਲਪੁਰ ਨੂੰ ਰਿਆਸਤੋਂ ਨਾਲ ਹੀ ਲੈ ਗਏ ਇਹ ਗੁਰੂ ਸਾਹਿਬ ਦੀ ਯਾਦਗਾਰ ਸੀ ਉਹਨਾਂ ਦੇ ਪਾਸ ਉਦੋਂ ਜਦ ਮਹਾਰਾਜ ਚੌਣ ਨੂੰ ਕਿਹਾ ਉਸ ਗੰਗਾ ਸਾਗਰ 'ਚ ਇਸ ਤਰ੍ਹਾਂ ਦੀ ਸ਼ਕਤੀ ਸੀ ਜਿੰਨਾ 'ਚ ਰੋਦ 'ਚ ਪਾਣੀ ਪਾਈ ਜਾਈ ਉਹਨਾਂ 'ਚ ਚੂਣਾ ਰਹਿੰਦਾ ਸੀ ਤੇ ਜਿਸ ਵਕਤ ਪਾਣੀ ਪਾਉਣੋਂ ਹਟ ਜੀ ਉਹਦੋਂ ਚੂਣਾ ਹਟ ਜਾਂਦਾ ਸੀ ਇਸ ਪ੍ਰਕਾਰ ਦੀ ਉਹਦੇ ਸ਼ਕਤੀ ਸੀ ਤੇ ਜਦੋਂ ਭਰ ਜਾਵੇ ਉਹਦੋਂ ਕਾਈ ਚੂਣਾ ਹਟ ਜਾਂਦਾ ਸੀ ਇਸ ਪ੍ਰਕਾਰ ਸਾਧ ਸੰਗੇਜੀ ਮਹਾਰਾਜ ਸਾਹਿਬ ਜੀ ਨੇ ਉਹਦੇ ਜਿੱਦੇ ਦੁੱਧ ਚਵਾਇਆ ਜਿਹਦੇ 187 ਛੇਖ ਸਾਲ ਨੇ ਇਸ ਪ੍ਰਕਾਰ ਉਹ ਦੁੱਧ ਚਵਾ ਕੇ ਮਹਾਰਾਜ ਸਾਹਿਬ ਜੀ ਨੇ ਉਸ ਨੂੰ ਵਰਦ ਕਰ ਸੱਚੇ ਪਾਤਸ਼ਾਹ ਨੇ ਕਿ ਤੂੰ ਤੂੰ ਜੋ ਚਾਹੇਗਾ ਹੋ ਜਾਏ ਕਰੋਂਦੇ ਦਾ ਬੂਟਾ ਉਹ ਯਾਦਗਾਰ ਸੱਚੇ ਪਾਤਸ਼ਾਹ ਦੀ ਇਸ ਪ੍ਰਕਾਰ ਸਾਹਿਬ ਜਿਆਜਾ ਦੀ ਖਬਰ ਮਿਲਵਾ ਕੇ ਕਾਹੀ ਦੇ ਬੂਟੇ ਸ੍ਰੀ ਗੁਰੂ ਸਾਹਿਬ ਜੀ ਸੁਤੇ ਕਿਰਪਾਨ ਦੇ ਨਾਲ ਖੁਰਚ ਰਹੇ ਸਨ ਉਹ ਕਾਹੀ ਦੇ ਬੂਟੇ ਨੂੰ ਖੁਰਚ ਕੇ ਮਹਾਰਾਜ ਜੀ ਨੇ ਜਿਸ ਵਕਤ ਮਾਹੀ ਸਾਰਾ ਹਾਲ ਸੁਣਾ ਚੁੱਕਾ ਉਸ ਵੇਲੇ ਮਹਾਰਾਜ ਕਹਿਣ ਲੱਗੇ ਜ਼ੁਲਮ ਦੀ ਜੜ ਹੁਣ ਪੱਟੀ ਗਈ ਇਹ ਸਾਹਿਬ ਜਿਆਜਾ ਦੀ ਸ਼ਹੀਦੀ ਦੇਣ ਦੀ ਲੋੜ ਸੀ ਹੁਣ ਜ਼ੁਲਮ ਦੀ ਜੜ ਕਾਇਮ ਨਹੀਂ ਰਹੇਗੀ ਇਹ ਬਚਨ ਸੁਣ ਕਰਕੇ ਸਰੰਧੀ ਇੱਕ ਟੱਟ ਖੜਕੇਗੀ ਜਿੱਥੇ ਕੈਰ ਹੋਇਆ ਸਾਹਿਬ ਜੀ ਸ਼ਹੀਦ ਹੋਇਆ ਮਾਤਾ ਜੀ ਸ਼ਹੀਦ ਹੋਏ ਹੈ ਉਸ ਵੇਲੇ ਸਾਧ ਸੰਗਤ ਜੀ ਇੱਕ ਉਥੋਂ ਦਾ ਸੰਿਆਸੀ ਸੀ ਉਸ ਨੂੰ ਪਤਾ ਲੱਗਾਈ ਮਹਾਰਾਜ ਸਾਹਿਬ ਜੀ ਦੇ ਇਸ ਪ੍ਰਕਾਰ ਬਚਨ ਹੋ ਗਏ ਆ ਉਹ ਬਖਸ਼ਾਉਣ ਵਾਲ ਤੇ ਦੀਨੇ ਕੁਝ ਹਮਾਰਾ ਦੇ ਪਾਸ ਹੈ ਸਤਿਗੁਰੂ ਨੇ ਕਿਹਾ ਤੂੰ ਐਂ ਕਰ ਸੰਖ ਭਜਾ ਦੇ ਜਿੱਥੇ ਜਿੱਦੋਂ ਤੱਕ ਤੇਰਾ ਸੰਖ ਦੀ ਆਵਾਜ਼ ਜਾਊਗੀ ਉਹ ਥਾਂ ਬਸਦਾ ਰਹਿ ਜਾਊਗਾ ਉਸ ਰੰ ਦਾ ਵਜਾਰ ਸਾਧ ਸੰਗਤ ਜੀ ਵੱਜਦਾ ਰਿਹਾ ਬਾਕੀ ਸਾਰਾ ਖਾਲਸੇ ਨੇ ਸਤਿਗੁਰੂ ਦੇ ਵਿੱਚ ਪਾਈਆਂ ਨੇ ਇਸ ਪ੍ਰਕਾਰ ਬੰਦੇ ਬਹਾਦਰ ਨੇ ਉਸ ਰੰਦ ਦਾ ਹੀ ਉਜਾਰਿਆ ਦੁਸ਼ਮਣ ਜਿਹੜਾ ਸੀ ਵਜੀਦਾ ਉਸ ਵਜੀਦੇ ਦੇ ਤਾਂ ਹੀ ਪਕੜ ਕਰਕੇ ਸਾਧ ਸੰਗੇ ਜੀ ਜਦੋਂ ਭੱਜ ਚੱਲਿਆ ਸੀ ਜੰਗ ਵਿੱਚੋਂ ਉਸ ਵੇਲੇ ਪਕੜ ਕੇ ਹਾਥੀ ਤੋਂ ਥੱਲੇ ਡਿਗ ਪਿਆ ਪਕੜ ਕਰਕੇ ਉਹਦੇ ਤਾਂ ਹੀ ਜਿਉਂਦੇ ਦੇ ਤਾਂ ਹੀ ਅੱਗ ਵਿੱਚ ਪਾ ਕੇ ਸਾੜਿਆ ਸੀ ਇਸ ਪ੍ਰਕਾਰ ਡੰਡ ਤਾਈ ਵਜੀਦੇ ਦੇ ਤਾਂ ਹੀ ਇਹੋ ਦੁਸ਼ਮਣ ਜਿਹੜਾ ਵਹਿਰ ਕਰਨ ਵਾਲਾ ਸੀ ਸਾਧ ਜਗਤ ਦੇ ਤਾਂ ਹੀ ਸ਼ਹੀਦ ਕਰਨ ਵਾਲਾ ਸੀ ਉਹਨੂੰ ਡੰਡ ਮਿਲਿਆ ਸੀ ਅਜੋਨੌ ਸਾਹਿਬ ਜਾਦਿਆਂ ਦੇ ਸ਼ਹੀਦੀ ਦਾ ਗੁਰਪੁਰਬ ਹੈ ਮਾਤਾ ਸਾਹਿਬ ਦੇ ਜੋਤੀ ਜੋਤਿ ਸਮਾਉਣ ਦਾ ਅਤੇ ਫਿਰ ਉਸ ਵੇਲੇ ਜਗ੍ਹਾ ਵੀ ਨਹੀਂ ਸੀ ਦਿੱਤੀ ਸਸਕਾਰ ਕਰਨ ਵਾਸਤੇ ਡੋਡਰਮਲ ਦੇ ਪੁੱਤਰਾਂ ਨੂੰ ਭਾਈ ਜਾਨੀ ਗਿਆਨ ਸਿੰਘ ਜੀ ਲਿਖਿਆ ਕਿ ਮੋਹਰਾਂ ਵਿਛਾ ਕੇ ਜੋਤੀ ਸਰੂਪ ਵਾਲੀ ਜਿਹੜੀ ਜਗ੍ਹਾ ਸੀ ਕਿੱਠੇ ਵਾਲੀ ਉਹ ਲੈ ਕੇ ਸਾਹਿਬ ਜਾਦਿਆਂ ਦੇ ਮਾਤਾ ਸਾਹਿਬ ਦਾ ਸਸਕਾਰ ਕੀਤਾ ਸੀ ਸੰਗਤਨ ਕੀਰਤਨ ਕੀਤਾ ਸੀ ਅਤੇ ਮਹਾਰਾਜ ਸਾਹਿਬ ਦੇ ਮਾਤਾ ਵਾਸਤੇ ਖਾਣਾ ਪ੍ਰਸ਼ਾਦ ਕਰਕੇ ਅਰਦਾਸ ਕਰਕੇ ਵਰਤਾਇਆ ਸੀ ਇਸ ਪ੍ਰਕਾਰ ਸਾਧ ਸੰਗਤ ਦੀ ਸ਼ਹੀਦੀ ਗੁਰਪ੍ਰਮਤ ਸੰਗਤਾਂ ਅੱਜ ਸਵੇਰ ਵੇਲੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਸਵਾਰੀ ਲੈ ਕੇ ਯਾਤਰਾ ਕਰਨ ਵਾਲੇ ਸਾਰੀਆਂ ਸੰਗਤਾਂ ਜੋਤੀ ਸਰੂਪ ਪੁੱਜਦੀਆਂ ਗੁਰਦਾਰਾ ਸਾਹਿਬ ਵਿੱਚ ਇਸ ਪ੍ਰਕਾਰ ਦੇ ਸ਼ਰੰਦ ਵਿੱਚ ਸਾਕਾ ਹੋਇਆ ਹੈ ਨਿਕੀਆਂ ਜਿੰਨ੍ਹਾਂ ਵੱਡੇ ਸਾਕੇ ਕਰਕੇ ਵਿਖਾਏ ਆ ਉਹਨਾਂ ਸਾਹਿਬ ਜੀ ਅਗਾਂ ਦੀ ਆ ਯਾਦਗਾਰ ਚ ਆਪਾਂ ਬੈਠੇ ਆ ਇੱਥੇ ਕਲਕੱਤੇ ਦੀ ਸੰਗਤ ਚ ਆਪਾਂ ਮਨਾ ਰਹੇ ਆ ਤੁਨ ਗੁਰੂ ਮਹਾਰਾਜ ਸਾਹਿਬ ਦੇ ਪਿਆਰੇ ਹਨ ਜਿਨ੍ਹਾਂ ਰਸਾਲ ਸਿੰਘ ਜੀ ਸਾਡੇ ਕੇਸਾਂ ਨੂੰ ਸਾਡੀਆਂ ਦਾੜੀਆਂ ਨੂੰ ਕਾਇਮ ਰੱਖਣ ਵਾਸਤੇ 7 ਸਾਲ ਦੀ ਕੀ ਉਮਰ ਹੋਈ ਹੁੰਦੀ ਹੈ 9 ਸਾਲ ਦੀ ਕੀ ਉਮਰ ਹੁੰਦੀ ਹੈ ਇਹਨੀ ਉਮਰ ਦੇ ਸ਼ਹੀਦੀਆਂ ਪ੍ਰਾਪਤ ਕਰਕੇ ਅਤੇ ਮਾਤਾ ਨੂੰ ਵੀ ਦੱਸਿਆ ਕਿ ਧਰਮ ਵਾਸਤੇ ਮਾਤਾ ਦਾਦੀ ਜੋ ਇਹਨਾਂ ਸਾਹਿਬ ਜੀਾਂ ਦੀ ਮਾਤਾ ਗੁਜਰੀ ਜੀ ਸੀ ਉਹਨਾਂ ਨੇ ਵੀ ਕੁਰਬਾਨੀ ਦਿੱਤੀ ਸਾਧ ਸੰਗਤ ਜੀ ਮੁਲਕ ਦੀ ਰੱਖਿਆ ਕਰ ਵਾਸਤੇ ਇਉ ਮਾਈ ਭਾਈ ਨੇ ਜੋ ਜੋ ਗੁਰੂ ਸਾਹਿਬ ਦੇ ਹੁਕਮ ਅਨਸਾਰ ਸਾਧ ਸੰਗਤ ਜੀ ਚਾਹਦੇ ਆ ਰਜਾਬ ਵਿੱਚ ਬਾਣੇ ਵਿੱਚ ਜੇ ਕਦੇ ਔਕੜ ਆ ਪਵੇ ਆਪਣੇ ਧਰਮ ਨੂੰ ਨਹੀਂ ਹਾਰਦੇ ਮਾਤਾ ਦੀ ਸ਼ਹੀਦੀ ਕਰਕੇ ਲੱਖਾਂ ਸਿੰਘਣੀਆਂ ਨੇ ਗਲਾਂ ਵਿੱਚ ਪਟੋਟੇ ਕਰਕੇ ਪੁੱਤਰਾਂ ਦੇ ਹਾਰ ਕੋ ਆਏ ਤੇ ਸਵਾ ਸਵਾਣ ਪੀਸ ਨੂੰ ਪੀਸਾ ਖੰਨੀ ਖੰਨੀ ਰੋਟੀ ਤੇ ਗੁਜ਼ਾਰਾ ਕੀਤਾ ਇੰਨੇ ਝੁਲਮਾਂ ਨੂੰ ਸਹਾਰ ਕੇ ਫਿਰ ਵੀ ਪਤੀ ਵਰ ਧਰਮ ਨੂੰ ਮਾਮਨ ਕਾਇਮ ਰੱਖਿਆ ਇਹ ਸਿੱਖਿਆ ਦਿੱਤੀ ਸਾਨੂੰ ਕਿ ਆਪਣਾ ਧਰਮ ਨਹੀਂ ਕਦੇ ਵੀ ਹਾਰਨਾ ਚਾਹੀਏ ਬੀਬੀਆਂ ਹੋਣ ਚਾਹ ਕੋਈ ਬੰਦਾ ਹੋਵੇ ਆਪਣੇ ਧਰਮ ਵਿੱਚ ਪੈ ਗਿਰੜ ਰਹਿਣਾ ਇਹ ਗੁਰੂ ਸਾਹਿਬ ਨੇ ਇਸ ਪ੍ਰਕਾਰ ਪਰਿਵਾਰ-ਵਾਰ ਕੇ ਸੱਚੇ ਪਾਤਸ਼ਾਹ ਜੀ ਨੇ ਜਿਗਲ ਦੇ ਟੋਟੇ ਦੇ ਕੇ ਅਸਾਂ ਨੂੰ ਬਚਾਇਆ ਹੈ ਐਸਾ ਉਪਕਾਰੀ ਸਤਿਗੁਰ ਅਸਾਂ ਕਿਉਂ ਭੁਲਾਇਆ ਹੈ ਉਸ ਉਪਕਾਰੀ ਸਤਿਗੁਰ ਨੂੰ ਅਸੀਂ ਹਰ ਵਕਤ ਯਾਦ ਰੱਖੀਏ ਅਤੇ ਜੇ ਗੁਰੂ ਸਾਹਿਬ ਦੀ ਸਿੱਖੀ ਤੋਂ ਬੇਮੁਖ ਰਹਾਂਗੇ ਤੇ ਸਾਡੇ ਵਰਗਾ ਕਿਰਤ ਕਰਨ ਕੌਣ ਹੈ ਜਿਨ੍ਹਾਂ ਨੇ ਸਭ ਕੁਝ ਵਾਰ ਕੇ ਸਾਨੂੰ ਆਪਣੇ ਬਣਾਇਆ ਹੈ ਉਹਨਾਂ ਦੀ ਸਿੱਖੀ ਧਾਰਨ ਕਰਕੇ ਗੁਰਸਿੱਖੀ ਜੀਵਨ ਚ ਜੀਵੀਏ ਤਾਂ ਹੀ ਸਾਨੂੰ ਜਨਮ ਦਾ ਲਾਭ ਹੈ ਤੋ ਸਾਲ ਸੰਗਤ ਜੀ ਹੁਣ ਸ਼ਬਦ ਦੀ ਵਿਚਾਰ ਸੰਗਤਾਂ ਨੂੰ ਹੋਰ ਪ੍ਰੇਮੀਆਂ ਨੂੰ ਜੋ ਗ੍ਰੰਥੀ ਸਿੰਘ ਸਾਹਿਬ ਜੀ ਬੋਲਣਾ ਹੋਵੇ ਉਹ ਉਦੋਂ ਕਥਾ ਸੰਵਾਦਿਤ ਕਰਦੇ ਆਂਗੇ ਤੇ ਉਹ ਫਿਰ ਬੋਲ ਲੈਣ ਜਿਨ੍ਹਾਂ ਨੂੰ ਬੋਲਣਾ ਹੋਵੇ